ਮੰਤਰੀ ਸਾਹਿਬ, ਕੀ ਬਦਲਾਵ ਆਇਆ ਜ਼ਿੰਦਗੀ 'ਚ ਪਹਿਲੇ ਤੇ ਬਾਣਾ ਪਾਉਣ ਤੋਂ ਬਾਅਦ ਜੀ?
ਹਾਂਜੀ, ਜ਼ਿੰਦਗੀ 'ਚ ਬਦਲਾਵ ਇਹੋ ਆਇਆ ਵਾ, ਹੁਣ ਆਪਾਂ ਬਾਬਾ ਮੇਜਰ ਸਿੰਘ ਸੋਢੀ ਹੋਣਾਂ ਕੋਲ ਰਹਿੰਦੇ ਆ, ਉਹਨਾਂ ਕੋਲ ਸੇਵਾ ਕਰੀਦੀ, ਉਹਨਾਂ ਦੇ ਕੋਲ ਘੋੜਿਆਂ ਦੇ ਬਹੀਦਾ, ਘੋੜੇ ਭਜਾਈ ਦੇ ਜਥੇਬੰਦੀ ਦਲ ਦੇ ਵਿੱਚ। ਆਪਾਂ ਨੂੰ ਉਹਨਾਂ ਦੇ ਨਾਲ ਬਾਬਾ ਮੇਜਰ ਸਿੰਘ ਸੋਢੀ ਹੋਣਾਂ ਨਾਲ ਮਿਲਾਇਆ ਵਾ ਆਪਣਾ ਦਵਿੰਦਰ ਸਿੰਘ ਸੰਤ ਸਿਪਾਹੀ ਸੇਵਾ ਸੁਸਾਇਟੀ ਲੁਧਿਆਣੇ ਵਾਲਿਆਂ ਨੇ। ਇਹਨਾਂ ਨੇ ਮਿਲਾਇਆ ਆਪਾਂ ਨੂੰ ਬਾਬੇ ਮੇਜਰ ਸਿੰਘ ਸੋਢੀ ਹੋਣਾਂ ਨਾਲ। ਬਾਬਾ ਦਵਿੰਦਰ ਸਿੰਘ ਆਪਣਾ ਸੰਤ ਸਿਪਾਹੀ ਕਹਿੰਦੇ ਆ, Mukh Mantri ਦਾ ਹੁਣ ਘਰ ਬਾਰ ਵਧੀਆ ਤਿਆਰ ਕਰਕੇ ਦਵਾਂਗੇ। Mukh Mantri ਦਾ ਜਿਹੜਾ ਕੰਪਨੀ ਵਾਲਿਆਂ ਕੰਮ ਵਿੱਚ ਛੱਡਿਆ ਵਾ, ਕੰਪਨੀ ਵਾਲਿਆਂ ਚਲੋ ਪਲਸਤਰ ਕਰਕੇ ਖੜਾ ਕਰਤਾ ਵਾ, ਬਾਕੀ ਉਹਨਾਂ ਨੇ ਫਰਸ਼ਾਂ ਫੁਰਸ਼ਾਂ ਪਾਈਆਂ ਨਹੀਂ, ਵਿੱਚ ਕੰਮ ਰਹਿਣ ਤਾ, ਅੱਧਾ ਵਿੱਚ ਛੱਡਤਾ। ਹੁਣ ਜਿਹੜਾ ਕੰਮ ਰਹਿੰਦਾ ਵਾ, ਉਹ ਬਾਕੀ ਜਿਹੜਾ ਰਹਿੰਦਾ ਵਾ, ਉਹ ਦਵਿੰਦਰ ਸੰਤ ਸਿਪਾਹੀ ਕਹਿੰਦੇ Mukh Mantri ਤੇਰਾ ਹੁਣ ਮਹਾਰਾਜ ਦੀ ਕਿਰਪਾ ਨਾਲ ਆਪਾਂ ਫਰਸ਼ ਫੁਰਸ਼ ਪਾਵਾਂਗੇ, ਬੂਹੇ ਬਾਰੀਆਂ ਲਵਾ ਦਾਂਗੇ।
ਅੱਛਾ, ਤੁਹਾਡੀ ਇੱਕ ਵੀਡੀਓ ਦੇਖੀ ਸੀ ਜਿਸ ਵਿੱਚ ਤੁਸੀਂ ਕਹਿ ਰਹੇ ਸੀ ਕਿ ਮੈਂ ਤੁਹਾਨੂੰ ਚਾਹ ਕੀ ਪਿਆਵਾਂ, ਘਰੇ ਖੰਡ ਨਹੀਂ ਹੈਗੀ। ਹੁਣ ਸਾਰਾ ਕੁਝ ਹੈਗਾ ਜੀ ਘਰ ਦੇ ਵਿੱਚ?
ਹਾਂਜੀ ਹਾਂਜੀ, ਦਵਿੰਦਰ ਸਿੰਘ ਸੰਤ ਸਿਪਾਹੀ ਹੋਣਾਂ ਨੇ ਮੇਰੇ ਘਰ ਦੋ ਤੋੜੇ, ਕੀ ਕਹਿੰਦੇ, ਆਪਣਾ ਸੌਦਾ ਪਹੁੰਚਾਇਆ ਵਾ, 2, 4, 10, 12 ਕਿਲੋ।
ਕੀ ਬਾਤ ਹੈ!
ਹਾਂਜੀ।
ਅੱਛਾ, ਹੁਣ ਦਲ ਪੰਥਾਂ ਦੇ ਵਿੱਚ ਰਹਿੰਦੇ ਹੋ, ਕਵਿਸ਼ਰੀ ਵੀ ਕਰਨ ਲੱਗ ਗਏ ਹੋ ਤੁਸੀਂ, ਪਾਠ ਵੀ ਕਰਦੇ ਹੋ। ਸੋ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੀ ਡੇਲੀ ਰੂਟੀਨ ਕੀ ਹੈ, ਕੀ ਕਰਦੇ ਹੋ ਸਾਰਾ ਦਿਨ ਦੇ ਵਿੱਚ?
ਹਾਂਜੀ, ਸਾਰਾ ਦਿਨ ਦੇ ਵਿੱਚ ਇਦਾਂ ਸੇਵਾ ਕਰੀਦੀ, ਲੰਗਰ ਪਾਣੀ ਵਰਤਾਈਦਾ। ਹਾਂਜੀ।
ਅੱਛਾ, ਹੁਣ ਗੱਲ ਕਰਦੇ ਹਾਂ, ਜਿਵੇਂ ਪਹਿਲੇ ਤੁਸੀਂ ਸੋਨੀ ਮਾਨ ਹੁਣਾਂ ਨਾਲ ਰਹੇ ਸੀਗੇ, ਕਾਫੀ ਉਹਨਾਂ ਨੇ ਤੁਹਾਡੇ ਤੋਂ ਲੱਖਾਂ ਰੁਪਈਆ ਕਮਾ ਲਿਆ, ਤੁਹਾਨੂੰ ਕਿੰਨੇ ਕੁ ਪੈਸੇ ਦੇ ਕੇ ਗਏ ਉਸ ਤੋਂ ਬਾਅਦ?
ਉਸ ਤੋਂ ਬਾਅਦ ਚਲੋ ਪੈਸੇ ਉਹਨਾਂ ਕੀ ਦੇਣੇ ਸੀ, ਉਹ ਜਦੋਂ ਮੇਰੇ ਘਰੇ ਆਉਂਦੇ ਸੀ 2-4 ਰੁਪਈਆ ਇਦਾਂ 2-400 ਰੁਪਈਆ ਦੇ ਜਾਂਦੇ ਖਰਚਣ ਵਾਸਤੇ, ਘਰਦਿਆਂ ਨੂੰ ਦੇ ਜਾਂਦੇ ਸੀ ਖਰਚਣ ਵਾਸਤੇ 2-400 ਰੁਪਈਆ। ਜਦੋਂ ਮੈਨੂੰ ਮਿਲਾਉਣ ਲਿਆਉਂਦੇ ਸੀ, ਨਾਲ ਮਿਲਾਉਣ ਲਿਆਉਂਦੇ ਸੀ, ਮੰਮੀ ਡੈਡੀ ਕੋਲ ਲਿਆਉਂਦੇ ਸੀ ਜਦੋਂ, ਉਦੋਂ 2-400 ਰੁਪਈਆ ਦੇ ਜਾਂਦੇ ਸੀ। ਬਾਕੀ ਆਂਦੇ ਸੀ ਤੇਰਾ ਘਰ ਬਣਾ ਕੇ ਦੇਵਾਂਗੇ, ਪੂਰਾ ਕਰਕੇ ਦੇਵਾਂਗੇ। ਬਾਕੀ ਉਹਨਾਂ ਜਿਹੜੇ ਦੋ ਕਮਰੇ ਸੀ, ਉਹ ਪਲਸਤਰ ਕਰਕੇ ਤੇ ਉਹਨਾਂ ਲੈਂਟਰ ਨੂੰ ਆਪਣਾ ਫੱਟਿਆਂ ਵਾਲਾ ਸੀ ਪਹਿਲਾਂ, ਉਹ ਪਲਸਤਰ ਕਰਕੇ, ਪਲੇਟਾਂ ਵਾਲਾ ਕਰਕੇ, ਬੂਹੇ ਬਾਰੀਆਂ ਲਾ ਕੇ, ਪਲਸਤਰ ਕਰਕੇ ਤੇ ਬੂਹੇ ਬਾਰੀਆਂ ਲਾ ਕੇ ਖੜਾ ਕਰਤੀ ਕੋਠੀ, ਬਰਾਂਡਾ ਰਸੋਈ ਬਣਾਤੀ ਆ ਤੇ ਪਲਸਤਰ ਕਰਕੇ ਖੜੀ ਕਰਤੀ ਆ। ਬਾਕੀ ਆਂਦੇ ਕੰਮ ਪੂਰਾ ਕਰਾ ਕੇ ਦਵਾਂਗੇ ਘਰ ਦਾ, ਉਹ ਕੰਮ ਪੂਰਾ ਨਹੀਂ ਕਰਾਇਆ, ਬੂਹੇ ਬਾਰੀਆਂ ਲਾਏ ਨਹੀਂ, ਫਰਸ਼ਾਂ ਫੁਰਸ਼ਾਂ ਫਿਰ ਵਿੱਚੇ ਰਹਿਣ ਤਾ ਅੱਧਾ ਕੰਮ।
ਅੱਛਾ, ਤੁਹਾਨੂੰ ਕੋਈ ਫਾਇਦਾ ਹੋਇਆ ਉਹ ਕੰਮ ਦੇ ਵਿੱਚੋਂ, ਗਾਉਣ ਵਾਲੇ ਚੋਂ, ਜਾਂ ਬਾਣਾ ਕੰਮ ਵਧੀਆ ਲੱਗ ਰਿਹਾ ਹੁਣ, ਪਾਠ ਸਿੱਖੀ ਨਾਲ ਜੁੜੇ ਹੋ ਜੀ?
ਹਾਂਜੀ, ਨਹੀਂ ਨਹੀਂ, ਗਾਉਣ ਵਾਲਿਆਂ ਦੇ ਵਿੱਚੋਂ ਫਾਇਦਾ ਤੇ ਹੋਇਆ ਨਹੀਂ ਕੋਈ, ਉਹਨਾਂ ਵਿੱਚ ਛੱਡ ਗਏ ਮੈਨੂੰ ਤੇ।
ਹੁਣ ਬਾਣੇ ਚੋਂ ਵਧੀਆ ਲੱਗ ਰਿਹਾ ਕਿਉਂਕਿ ਸਾਰਾ ਦਿਨ ਦਲ ਪੰਥਾਂ 'ਚ ਰਹਿੰਦੇ ਹੋ, ਘੋੜਿਆਂ 'ਚ ਰਹਿੰਦੇ ਹੋ, ਕਵਿਸ਼ਰੀ ਕਰਦੇ ਹੋ। ਕਿੱਥੇ ਕਿੱਥੇ ਪ੍ਰੋਗਰਾਮ ਲਾ ਕੇ ਆਏ ਹੋ ਇਸ ਵਾਰ ਫਿਰ?
ਹਾਂਜੀ, ਪ੍ਰੋਗਰਾਮ ਆਪਣਾ ਦਿੱਲੀ ਗਏ ਹਾਂ ਬਾਬਿਆਂ ਦੇ ਨਾਲ, ਆਪਣਾ ਬਾਬਾ ਮੇਜਰ ਸਿੰਘ ਸੋਢੀ ਹੋਣਾਂ ਦੇ ਨਾਲ ਗਏ ਹਾਂ।
ਕੀ ਬਾਤ ਹੈ!
ਹਾਂਜੀ।
ਹੁਣ ਅੱਗੇ ਵੀ ਪ੍ਰੋਗਰਾਮ ਲਗਾ ਰਹੇ ਹੋ ਕਿਉਂਕਿ ਸ਼ਹੀਦੀ ਦਿਹਾੜੇ ਆ ਰਹੇ ਆ, ਅੱਗੇ ਵੀ ਸਮਾਗਮ ਹੁੰਦੇ ਰਹਿਣਗੇ ਜੀ?
ਹਾਂਜੀ, ਅੱਗੇ ਵੀ ਸਮਾਗਮ ਆਉਣਗੇ ਛੋਟੇ ਸਾਹਿਬਜ਼ਾਦਿਆਂ ਦੇ।
ਅੱਛਾ, ਤੁਹਾਡਾ ਫੇਵਰੇਟ ਲੀਡਰ ਕਿਹੜਾ? ਕਿਉਂਕਿ ਜਦੋਂ ਦੇ ਤੁਸੀਂ ਚਰਚਾ 'ਚ ਆਏ ਸੀਗੇ, ਲੋਕਾਂ ਦੇ ਸਵਾਲ ਸੀਗੇ ਕਿ ਕਿਸੇ ਪਾਰਟੀ ਨੇ ਅਪਰੋਚ ਕੀਤਾ ਜਾਂ ਤੁਹਾਡਾ ਫੇਵਰੇਟ ਲੀਡਰ ਕਿਹੜਾ ਹੈਗਾ?
ਹਾਂਜੀ, ਲੀਡਰ ਮੈਂ ਆਪਣੇ ਆਪ ਦਾ ਆਪ ਹੀ ਹਾਂ।
ਕੀ ਬਾਤ ਹੈ!
ਹਾਂਜੀ।
ਐਵੇਂ ਨਹੀਂ Mukh Mantri ਕਹਿੰਦੇ, ਕਿਉਂਕਿ ਲੀਡਰ ਇਹ ਖੁਦ ਦੇ ਐਸਾ।